ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਹਾਂ ਗਗਨਦੀਪ ਸਿੰਘ, ਲੈ ਕੇ ਹਾਜ਼ਰ ਹੋਇਆ ਪ੍ਰੋਗਰਾਮ ਗੱਲ ਖਰੀ ਖਰੀ, ਜਿਸ ਦੇ ਵਿੱਚ ਚਰਚਾ ਕਰਾਂਗੇ ਇੱਕ ਅਜਿਹੀ ਸੰਸਥਾ ਦੀ, ਇੱਕ ਅਜਿਹੀ ਕੰਪਨੀ ਦੀ ਜਾਂ ਇੱਕ ਅਜਿਹੇ ਕਾਨੂੰਨ ਦੀ ਜਿਸ ਦੀ ਅੱਜ ਚਾਰੇ ਪਾਸੇ ਚਰਚਾ ਹੋ ਰਹੀ ਹੈ। ਜੀ ਹਾਂ, ਗੱਲ ਕਰਦੇ ਹਾਂ ਈਡੀ ਦੀ, ਜਿਸ ਦੇ ਤਹਿਤ ਜਿਸ ਸੰਸਥਾ ਨੇ, ਜਿਸ ਕੰਪਨੀ ਨੇ ਅਰਵਿੰਦ ਕੇਜਰੀਵਾਲ ਹੋਣਾ ਨੂੰ ਹੁਣ ਗ੍ਰਿਫਤਾਰ ਕੀਤਾ। ਇਸ ਤੋਂ ਪਹਿਲਾਂ ਪੰਜਾਬ ਦੇ ਕਈ ਸੀਨੀਅਰ ਨੇਤਾਵਾਂ ਦੇ ਉੱਤੇ ਵੀ ਈਡੀ ਦਾ ਸ਼ਿਕੰਜਾ ਰਿਹਾ। ਜੀ ਹਾਂ, ਈਡੀ ਈਡੀ ਯਾਨੀ ਕਿ ਇਨਫੋਰਸਮੈਂਟ ਡਾਇਰੈਕਟੋਰੇਟ ਭਾਰਤ ਸਰਕਾਰ ਦੀ ਆਰਥਿਕ ਖੂਫੀਆ ਏਜੰਸੀ ਦੇ ਵਾਂਗ ਹੀ ਕੰਮ ਕਰਦੀ ਹੈ। ਈਡੀ ਉਹਨਾਂ ਲੋਕਾਂ ਖਿਲਾਫ ਕਾਰਵਾਈ ਕਰਦੀ ਹੈ ਜਿਨ੍ਹਾਂ ਤੇ ਇਲਜ਼ਾਮ ਹੋਵੇ ਕਿ ਉਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਿਸੇ ਵੀ ਜਾਇਦਾਦ ਜਾਂ ਪੈਸੇ ਨੂੰ ਇੱਧਰ ਉੱਧਰ ਕਰਨ ਵਿੱਚ ਕਥਿਤ ਤੌਰ ਤੇ ਸ਼ਾਮਿਲ ਹੋ ਰਹੇ ਹਨ ਜਾਂ ਉਹ ਇਸ ਨੂੰ ਕਿਤੇ ਨਿਵੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਨ, ਵਿਦੇਸ਼ ਭੇਜ ਰਹੇ ਹਨ ਜਾਂ ਦੇਸ਼ ਵਿੱਚ ਹੀ ਕਿਤੇ ਅਜਿਹੀ ਥਾਂ ਤੇ ਲਗਾ ਰਹੇ ਹਨ ਜਿਸ ਦੇ ਤਰੀਕੇ ਨਾਲ ਕਹਿ ਲਈਏ ਕਿ ਕਾਲੇ ਧਨ ਨੂੰ ਸਫੇਦ ਕਰਨ ਦਾ ਜੁਗਾੜ ਲਗਾਇਆ ਜਾ ਰਿਹਾ ਹੋਵੇ। ਇਹਨਾਂ ਉੱਤੇ ਮਨੀ ਲਾਂਡਰਿੰਗ ਐਕਟ ਤਹਿਤ ਕਾਰਵਾਈ ਕੀਤੀ ਜਾ ਸਕਦੀ ਹੈ। ਜੇਕਰ ਅਧਿਕਾਰੀਆਂ ਨੂੰ ਇਹ ਸ਼ੱਕ ਹੋਵੇ ਕਿ ਇਸ ਬੰਦੇ ਨੇ ਕੋਈ ਅਜਿਹਾ ਜੁਰਮ ਕੀਤਾ ਹੈ ਤਾਂ ਇੱਕ ਲਾਈਨ ਦੇ ਵਿੱਚ ਲਿਖਤ 'ਚ ਇਲਜ਼ਾਮ ਦੱਸ ਕੇ ਗ੍ਰਿਫਤਾਰ ਉਸ ਵਿਅਕਤੀ ਨੂੰ ਕੀਤਾ ਜਾ ਸਕਦਾ ਹੈ। ਈਡੀ ਦੀ ਗ੍ਰਿਫਤਾਰੀ ਪੁਲਿਸ ਦੀ ਗ੍ਰਿਫਤਾਰੀ ਨਾਲੋਂ ਕਿਵੇਂ ਵੱਖਰੀ ਹੈ ਤੇ ਇਸ ਦੇ ਉੱਤੇ ਝਾਤ ਮਾਰਦੇ ਹਾਂ ਕਿ ਪੁਲਿਸ ਜੇਕਰ ਕਿਸੇ ਨੂੰ ਗ੍ਰਿਫਤਾਰ ਕਰਦੀ ਹੈ ਤਾਂ ਉਸ ਕੇਸ ਵਿੱਚ ਪਹਿਲਾਂ ਐਫ ਆਈ ਆਰ ਦਰਜ ਹੁੰਦੀ ਹੈ, ਜਿਸ ਵਿੱਚ ਤੁਹਾਡਾ ਪੂਰਾ ਜੁਰਮ ਲਿਖਿਆ ਹੁੰਦਾ, ਤੁਹਾਡੇ ਪਿਤਾ ਦਾ ਨਾਮ, ਜਿਹੜਾ ਦਾਦੇ ਦਾ ਨਾਮ, ਪਿੰਡ ਦਾ ਨਾਮ, ਸੋ ਘਰ ਦੇ ਨੰਬਰ ਤੱਕ ਲਿਖ ਦਿੱਤੇ ਜਾਂਦੇ ਨੇ ਤੇ ਪੁਲਿਸ ਦੇ ਜਿਹੜੇ ਕੇਸਾਂ ਦੇ ਵਿੱਚ ਦਰਜ ਐਫ ਆਈ ਆਰ ਮੁਲਜ਼ਮ ਜਾਂ ਵਕੀਲ ਨੂੰ ਦੇ ਦਿੱਤੀ ਜਾਂਦੀ ਹੈ। ਪਰ ਈਡੀ ਦੇ ਗ੍ਰਿਫਤਾਰ ਕੀਤੇ ਗਏ ਸ਼ਖਸ ਦੇ ਖਿਲਾਫ ਈ ਸੀ I R ਦਰਜ ਕਰਦੀ ਹੈ, ਯਾਨੀ ਕਿ ਇਨਫੋਰਸਮੈਂਟ ਕੇਸ ਇਨਫੋਰਮੇਸ਼ਨ ਰਿਪੋਰਟ। ਇਸ ਰਿਪੋਰਟ ਵਿੱਚ ਮੁਲਜ਼ਮ ਦਾ ਲਿਖਿਆ ਗਿਆ ਜੁਰਮ ਉਸ ਨੂੰ ਵੀ ਨਹੀਂ ਦੱਸਿਆ ਜਾਂਦਾ। ਇਹ ਈਡੀ ਦਾ ਅੰਦਰੂਨੀ ਇੱਕ ਦਸਤਾਵੇਜ਼ ਹੁੰਦਾ ਹੈ। ਪਰ ਗ੍ਰਿਫਤਾਰੀ ਤੋਂ ਬਾਅਦ ਜਦੋਂ ਮੁਲਜ਼ਮ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਤਾਂ ਇਸ ਵੇਲੇ ਖੁਦ ਮੁਲਜ਼ਮ ਨੇ ਹੀ ਜਿਹੜਾ ਫਰਜ਼ ਹੁੰਦਾ, ਖੁਦ ਮੁਲਜ਼ਮ ਦਾ ਹੀ ਫਰਜ਼ ਹੁੰਦਾ ਕਿ ਉਹ ਆਪਣੇ ਆਪ ਨੂੰ ਅਦਾਲਤ ਦੇ ਵਿੱਚ ਬੇਗੁਨਾਹ ਸ਼ਾਮਲ ਜਿਹੜਾ ਹੈ ਸਾਬਤ ਕਰ ਦੇਵੇ। ਈਡੀ ਦੇ ਮਾਮਲੇ ਵਿੱਚ ਤੁਹਾਡਾ ਅਧਿਕਾਰੀਆਂ ਨੂੰ ਦਿੱਤਾ ਬਿਆਨ ਤੁਹਾਡੇ ਖਿਲਾਫ ਹੀ ਸਬੂਤ ਦੇ ਵਜੋਂ ਪੇਸ਼ ਕੀਤਾ ਜਾ ਸਕਦਾ ਹੈ, ਪਰ ਪੁਲਿਸ ਦੇ ਜਿਹੜੇ ਪੁਲਿਸ ਦੇ ਕੋਲ ਦਿੱਤਾ ਗਿਆ ਬਿਆਨ ਤੁਹਾਡੇ ਖਿਲਾਫ ਵਰਤਿਆ ਨਹੀਂ ਜਾ ਸਕਦਾ। ਈਡੀ ਵੱਲੋਂ ਗ੍ਰਿਫਤਾਰ ਸ਼ਖਸ ਨੂੰ ਕੋਰਟ ਤੋਂ ਕੀ ਰਾਹਤ ਮਿਲਦੀ ਹੈ ਤੇ ਇਸ ਦੇ ਬਾਰੇ ਵਕੀਲ ਦੱਸਦੇ ਨੇ ਕਿ ਗ੍ਰਿਫਤਾਰ ਕੀਤਾ ਗਿਆ ਵਿਅਕਤੀ ਉੱਥੇ ਹੀ ਜ਼ਮਾਨਤ ਲਈ ਅਰਜ਼ੀ ਲਗਾ ਸਕਦਾ ਜਿਸ ਅਦਾਲਤ ਵਿੱਚ ਉਸ ਨੂੰ ਰਿਮਾਂਡ ਲਈ ਪੇਸ਼ ਕੀਤਾ ਗਿਆ ਹੈ ਜਾਂ ਫਿਰ ਜਿਸ ਕੋਰਟ ਦੇ ਵਿੱਚ ਉਸ ਦਾ ਕੋਈ ਪੈਂਡਿੰਗ ਕੇਸ ਚੱਲ ਰਿਹਾ। ਜੇਕਰ ਉੱਥੇ ਉਸ ਨੂੰ ਜ਼ਮਾਨਤ ਨਹੀਂ ਮਿਲਦੀ ਤਾਂ ਫਿਰ ਉਹ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਵਿੱਚ ਪਹੁੰਚ ਕਰ ਸਕਦਾ। ਉਹ ਅੱਗੇ ਦੱਸਦੇ ਹਨ ਕਿ ਜਿਹੜਾ ਉਸ ਦੇ ਲਈ ਕੋਰਟ ਦੀ ਟਵਿਨ ਸੈਟੀਸਫੈਕਸ਼ਨ ਹੋਣੀ ਲਾਜ਼ਮੀ ਹੈ, ਯਾਨੀ ਕਿ ਦੋ ਚੀਜ਼ਾਂ ਜੋ ਸੁਪਰੀਮ ਕੋਰਟ ਦੀ ਨਵੀਂ ਜੱਜਮੈਂਟ ਵਿੱਚ ਤੈਅ ਕੀਤੀਆਂ ਗਈਆਂ ਹਨ ਕਿ ਇੱਕ ਤਾਂ ਸਰਕਾਰੀ ਵਕੀਲ ਨੂੰ ਮੌਕਾ ਦੇਣਾ ਪਵੇਗਾ ਕਿ ਉਹ ਇਸ ਮਾਮਲੇ ਵਿੱਚ ਵਿਰੋਧ ਜਤਾ ਸਕੇ। ਉਹ ਕਹਿੰਦੇ ਹਨ ਅਦਾਲਤ ਨੂੰ ਇਸ ਗੱਲ ਦੀ ਸੰਤੁਸ਼ਟੀ ਹੋਣੀ ਚਾਹੀਦੀ ਹੈ ਕਿ ਜਿਸ ਮੁਲਜ਼ਮ ਨੇ ਜ਼ਮਾਨਤ ਲਈ ਅਰਜ਼ੀ ਲਗਾਈ ਹੈ ਉਸ ਨੇ ਜੁਰਮ ਨਹੀਂ ਕੀਤਾ ਅਤੇ ਉਹ ਅਜਿਹਾ ਕਰ ਵੀ ਨਹੀਂ ਸਕਦਾ। ਸੋ ਇਸ ਤੋਂ ਬਾਅਦ ਹੀ ਜ਼ਮਾਨਤ ਮਿਲ ਸਕਦੀ ਹੈ। ਜਿਹੜਾ ਕਾਨੂੰਨ ਈਡੀ ਦੀ ਕਾਰਵਾਈ ਦਾ ਦਾਇਰਾ ਤੈਅ ਕਰਦਾ ਉਸ ਦੇ ਬਾਰੇ ਵੀ ਦੱਸਦੇ ਹਾਂ ਕਿ ਈਡੀ ਮਨੀ ਲਾਂਡਰਿੰਗ ਦੇ ਮਾਮਲੇ ਵਿੱਚ ਜਿਨ੍ਹਾਂ ਲੋਕਾਂ ਤੇ ਕਾਰਵਾਈ ਕਰਦੀ ਹੈ, ਉਸ ਨਾਲ ਡੀਲ ਕਰਨ ਲਈ ਕਾਨੂੰਨ ਹੈ ਪੀ ਐਮ ਐਲ ਹੈ, ਜਿਸ ਜਿਸ ਦੇ ਤਹਿਤ ਅਰਵਿੰਦ ਕੇਜਰੀਵਾਲ ਹੋਣਾ ਦੇ ਬਿਆਨ ਵੀ ਰਿਕਾਰਡ ਹੋਏ ਸਨ। ਹੈਡਲਾਈਨ ਚੱਲਦੀ ਸੀ ਕਿ ਪੀ ਐਮ ਐਲ ਏ ਦੇ ਤਹਿਤ ਦਰਜ ਕੀਤੇ ਜਾ ਰਹੇ ਹਨ ਅਰਵਿੰਦ ਕੇਜਰੀਵਾਲ ਹੋਣਾ ਦੇ ਬਿਆਨ। ਸੋ ਪੀ ਐਮ ਐਲ ਏ ਯਾਨੀ ਕਿ Prevention of Money Laundering Act, ਇਹ ਐਕਟ ਈਡੀ ਨੂੰ ਕਾਰਵਾਈ ਕਰਨ ਦੀਆਂ ਤਮਾਮ ਸ਼ਕਤੀਆਂ ਪ੍ਰਦਾਨ ਕਰਦਾ ਹੈ। ਪੀ ਐਮ ਐਲ ਏ ਕਾਨੂੰਨ ਤਹਿਤ ਈਡੀ ਮਨੀ ਲਾਂਡਰਿੰਗ ਦੇ ਕਿਸੇ ਮੁਲਜ਼ਮ ਦੀ ਪਛਾਣ ਕਰਕੇ ਉਸ ਦੇ ਉੱਪਰ ਕੇਸ ਦਰਜ ਕਰ ਸਕਦੀ ਹੈ। ਈਡੀ ਨੂੰ ਜਾਇਦਾਦ ਨੂੰ ਜ਼ਬਤ ਕਰਨ ਦਾ ਵੀ ਅਧਿਕਾਰ ਮਿਲਿਆ ਹੋਇਆ ਤੇ ਈਡੀ ਨੂੰ ਛਾਪੇ ਮਾਰਨ ਤੇ ਗ੍ਰਿਫਤਾਰ ਕਰਨ ਦੀ ਸ਼ਕਤੀ ਵੀ ਇਹੀ ਐਕਟ ਦਿੰਦਾ। ਇਸ ਐਕਟ ਦੀ ਧਾਰਾ ਪੰਜਾਹ ਦੇ ਤਹਿਤ ਈਡੀ ਕਿਸੇ ਨੂੰ ਵੀ ਸੰਮਣ ਭੇਜ ਸਕਦੀ ਹੈ ਤੇ ਉਸ ਦੀ ਸਟੇਟਮੈਂਟ ਲੈ ਕੇ ਅਦਾਲਤ ਦੇ ਵਿੱਚ ਉਸ ਦੇ ਖਿਲਾਫ ਹੀ ਸਬੂਤ ਦੇ ਤੌਰ ਤੇ ਪੇਸ਼ ਵੀ ਕਰ ਸਕਦੀ ਹੈ। ਸੋ ਪੀ ਐਮ ਐਲ ਏ ਦੇ ਤਹਿਤ ਦੋਸ਼ੀ ਕਰਾਰ ਦਿੱਤੇ ਜਾਣ ਤੇ ਕਿਸੇ ਵੀ ਵਿਅਕਤੀ ਨੂੰ ਤਿੰਨ ਤੋਂ ਸੱਤ ਸਾਲ ਦੀ ਸਜ਼ਾ ਹੋ ਸਕਦੀ ਹੈ। ਈਡੀ ਦੀਆਂ ਸ਼ਕਤੀਆਂ ਬਾਰੇ ਸੁਪਰੀਮ ਕੋਰਟ ਦਾ ਵੀ ਇੱਕ ਵੱਡਾ ਫੈਸਲਾ ਸੀ ਕਿ ਈਡੀ ਨੂੰ ਮਿਲੀਆਂ ਤਾਕਤਾਂ ਖਿਲਾਫ ਕਈ ਲੋਕਾਂ ਨੇ ਅਦਾਲਤ ਦੇ ਵਿੱਚ ਪਹੁੰਚ ਵੀ ਕੀਤੀ। ਅਦਾਲਤ ਵਿੱਚ ਇਸ ਨੂੰ ਲੈ ਕੇ ਦੋ ਸੌ ਬਤਾਲੀ ਦੇ ਕਰੀਬ ਲੋਕਾਂ ਨੇ ਪਟੀਸ਼ਨਾਂ ਪਾਈਆਂ, ਜਿਸ ਦੇ ਵਿੱਚ ਕਈ ਸੀਨੀਅਰ ਨੇਤਾ ਜਾਣੀ ਕਿ ਕਾਂਗਰਸ ਦੇ ਐਮਪੀ ਕਾਰਤੀ ਚਿਦੰਬਰਮ, ਜੰਮੂ ਕਸ਼ਮੀਰ ਦੀ ਸਾਬਕਾ ਮੁੱਖ ਮੰਤਰੀ ਮਹਿਬੂਬਾ ਮੁਫਤੀ ਤੇ ਮਹਾਰਾਸ਼ਟਰ ਦੇ ਸਾਬਕਾ ਗ੍ਰਹਿ ਮੰਤਰੀ ਅਨਿਲ ਦੇਸ਼ਮੁਖ ਸਮੇਤ ਕਈ ਵੱਡੇ ਲੀਡਰਾਂ ਨੇ ਪਟੀਸ਼ਨਾਂ ਦਾਖਲ ਕੀਤੀਆਂ ਸਨ। ਭਾਵੇਂ ਹੀ ਹੁਣ ਕਾਂਗਰਸ ਦੇ ਲੀਡਰ ਈਡੀ ਦੀਆਂ ਸ਼ਕਤੀਆਂ ਦੇ ਖਿਲਾਫ ਅਦਾਲਤ ਦੇ ਵਿੱਚ ਗਏ ਹਨ, ਪਰ ਦੋ ਹਜ਼ਾਰ ਪੰਜ ਦੇ ਵਿੱਚ ਜਦੋਂ ਈਡੀ ਨੂੰ ਇਹ ਸ਼ਕਤੀਆਂ ਮਿਲੀਆਂ ਸਨ, ਉਦੋਂ ਸਰਕਾਰ ਕਾਂਗਰਸ ਦੀ ਅਗਵਾਈ ਵਾਲੀ ਯੂਪੀਏ ਦੀ ਹੀ ਸੀ। ਅਦਾਲਤ ਵੱਲੋਂ ਇਹ ਕਿਹਾ ਗਿਆ ਕਿ ਮਨੀ ਲਾਂਡਰਿੰਗ ਦੇ ਤਹਿਤ ਈਡੀ ਦੀ ਗ੍ਰਿਫਤਾਰੀ ਮਨਮਾਨੀ ਨਹੀਂ ਹੈ। ਸੋ ਕੋਰਟ ਨੇ ਕਿਹਾ ਹੈ ਕਿ ਈਡੀ ਦੀ ਈਡੀ ਦਾ ਮਾਮਲਾ ਦਰਜ ਕਰਨ, ਜਾਇਦਾਦ ਨੂੰ ਜ਼ਬਤ ਕਰਨ, ਛਾਪੇ ਮਾਰਨ, ਗ੍ਰਿਫਤਾਰ ਕਰਨ ਅਤੇ ਸੰਮਣ ਕਰਕੇ ਬਿਆਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਨ ਦੀ ਸ਼ਕਤੀ ਬਿਲਕੁਲ ਜਾਇਜ਼ ਹੈ। ਤੇ ਕਿੰਨੇ ਜਿਹੜੇ ਕਿੰਨੇ ਕੇਸ ਹੁਣ ਤੱਕ ਸੱਚੇ ਸਾਬਤ ਹੋਏ ਨੇ ਈਡੀ ਦੇ ਵੱਲੋਂ, ਤੇ ਇਹਦੇ ਤੇ ਵੀ ਝਾਤ ਮਾਰਦੇ ਹਾਂ ਕਿ ਈਡੀ ਦੇ ਵੱਲੋਂ ਉਨਾਹਠ ਸੌ ਛੇ ਯਾਨੀ ਕਿ ਪੰਜ ਹਜ਼ਾਰ ਨੌ ਸੌ ਛੇ ਮਾਮਲੇ ਦਰਜ ਕੀਤੇ ਗਏ ਤੇ ਪੰਜ ਸੌ ਤੇਰਾਂ ਵਿਅਕਤੀ ਗ੍ਰਿਫਤਾਰ ਹੋਏ, ਤੇ ਜਿਸ ਦੇ ਵਿੱਚ ਸਿਰਫ ਚੌਵੀ ਮਾਮਲਿਆਂ ਦੇ ਵਿੱਚ ਦੋਸ਼ ਸਾਬਤ ਹੋਏ ਸਨ। ਸੋ ਕਿੱਥੇ ਜਿਹੜੇ ਨੰਬਰ ਨੇ, ਪੰਜ ਹਜ਼ਾਰ ਨੌ ਸੌ ਛੇ ਲੋਕਾਂ ਦੇ ਉੱਤੇ ਮਾਮਲੇ ਦਰਜ ਹੋਏ। ਇਸ ਤਰ੍ਹਾਂ ਤਾਂ ਲੋਕਾਂ ਦੀਆਂ ਜ਼ਿੰਦਗੀਆਂ ਹੀ ਆਪਣੇ ਆਪ ਨੂੰ ਬੇਦੋਸ਼ ਸਾਬਤ ਕਰਨ ਤੇ ਬੇਦੋਸ਼ ਸਾਬਤ ਕਰਨ ਤੇ ਲੰਘ ਜਾਂਦੀਆਂ ਨੇ, ਤੇ ਉਨਾਹਠ ਸੌ ਛੇ ਲੋਕਾਂ ਦੇ ਵਿੱਚੋਂ ਚੌਵੀ ਮਾਮਲਿਆਂ ਦੇ ਵਿੱਚ ਹੀ ਦੋਸ਼ ਸਾਬਤ ਹੋ ਪਾਏ। ਸੋ ਇਹ ਅੰਕੜੇ ਜੁਲਾਈ ਦੋ ਹਜ਼ਾਰ ਪੰਜ ਤੋਂ ਲੈ ਕੇ ਇਕੱਤੀ ਜਨਵਰੀ ਦੋ ਹਜ਼ਾਰ ਤੇਈ ਤੱਕ ਉਸ ਸੰਸਥਾ ਦੀ ਕਾਰਗੁਜ਼ਾਰੀ ਦੇ ਹਨ ਜਿਸ ਦੀ ਅੱਜ ਚਾਰੇ ਪਾਸੇ ਚਰਚਾ ਹੋ ਰਹੀ ਹੈ। ਇਹ ਸੰਸਥਾ ਹੈ ਈਡੀ ਯਾਨੀ ਕਿ ਇਨਫੋਰਸਮੈਂਟ ਡਾਇਰੈਕਟੋਰੇਟ। ਅਰਵਿੰਦ ਕੇਜਰੀਵਾਲ, ਰਾਹੁਲ ਗਾਂਧੀ, ਸੋਨੀਆ ਗਾਂਧੀ, ਪੀ ਚਿਦੰਬਰਮ ਜਿਹੇ ਭਾਰਤ ਪੱਧਰ ਦੇ ਆਗੂਆਂ ਤੋਂ ਹੀ ਲੈ ਕੇ ਚਰਨਜੀਤ ਸਿੰਘ ਚੰਨੀ, ਸੁਖਪਾਲ ਸਿੰਘ ਖਹਿਰਾ ਜਿਹੇ ਆਗੂ ਵੀ ਇਸ ਈਡੀ ਦੇ ਘੇਰੇ ਵਿੱਚ ਆ ਚੁੱਕੇ ਹਨ। ਈਡੀ ਦੇ ਸ਼ਿਕੰਜੇ ਵਿੱਚ ਆਏ ਅਜਿਹੇ ਹੀ ਕਈ ਲੀਡਰ ਈਡੀ ਦੀਆਂ ਤਾਕਤਾਂ ਨੂੰ ਖਤਰਨਾਕ ਦੱਸ ਰਹੇ ਨੇ ਤੇ ਈਡੀ ਦੀਆਂ ਈਡੀ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਵੀ ਚੁੱਕੇ ਜਾ ਰਹੇ ਨੇ। ਬੜੇ ਤਕੜੇ ਨੰਬਰ ਨੇ, ਉਨਾਹਠ ਸੌ ਛੇ ਦੇ ਵਿੱਚੋਂ ਸਿਰਫ ਚੌਵੀ ਮਾਮਲੇ ਮਾਮਲਿਆਂ ਦੇ ਵਿੱਚ ਦੋਸ਼ ਸਾਬਤ ਹੋਏ, ਬਾਕੀ ਉਹ ਕੇਸ ਲੰਬੇ ਦੇ ਲੰਬੇ ਚੱਲਦੇ ਰਹੇ ਤੇ ਬਰੀ ਵੀ ਬਾਅਦ ਵਿੱਚ ਲੋਕ ਹੁੰਦੇ ਰਹੇ। ਤੇ ਸੋ ਅਜਿਹੇ ਸਿਸਟਮ ਦੇ ਉੱਤੇ ਸਵਾਲ ਚੁੱਕਣੇ ਬਣਦੇ ਵੀ ਨੇ ਕਿ ਜਦ ਇੱਕ ਬੰਦੇ ਦੇ ਉੱਤੇ ਤੁਸੀਂ ਇਲਜ਼ਾਮ ਲਗਾ ਦਿੱਤੇ ਤਾਂ ਉਸ ਦੀ ਤਾਂ ਉਮਰ ਹੀ ਆਪਣੇ ਆਪ ਨੂੰ ਬੇਕਸੂਰ ਸਾਬਤ ਕਰਨ ਦੇ ਉੱਤੇ ਲੰਘ ਜਾਂਦੀ ਹੈ। ਸੋ ਖਤਰਨਾਕ ਦੱਸਦੇ ਨੇ ਇਸ ਈਡੀ ਦੀਆਂ ਤਾਕਤਾਂ ਨੂੰ ਪੰਜਾਬ ਦੇ ਕਈ ਲੀਡਰ ਤੇ ਸਵਾਲ ਵੀ ਚੁੱਕਦੇ ਨਜ਼ਰ ਆਉਂਦੇ ਨੇ। ਤੁਹਾਨੂੰ ਵੀ ਜਾਣਕਾਰੀ ਕਿਵੇਂ ਦੀ ਲੱਗੀ, ਆਪਣੀਆਂ ਟਿੱਪਣੀਆਂ ਜ਼ਰੂਰ ਸਾਂਝੀਆਂ ਕਰਨਾ। ਦੇਖਦੇ ਰਹਿਣਾ ਸਕਾਈ ਨਿਊਜ਼ ਪੰਜਾਬ।